ਅੱਗੇ ਓਕੇ ਰਿਪੋਰਟ।
ਸਾਈਕਲ ਬਾਈ ਬਹੁਤ ਵਧੀਆ, ਹੌਲਾ ਵੀ ਆ, ਚਲਾਉਣ 'ਚ ਵੀ ਬਹੁਤ ਘੈਂਟ ਆ।
ਠੀਕ ਹੈ ਬਾਈ, ਠੀਕ ਹੈ ਜੀ। ਅਸਲ ਮੈਂ ਵੀਰੇ ਇਹਨਾਂ ਦੀ ਇਹ ਚੀਜ਼ ਹੁੰਦੀ ਆ ਵੀ ਚਾਹੇ ਆਪਾਂ ਨਾ ਐਵੇਂ ਦੋ ਜਾਣੇ ਗੱਲਾਂ ਕਰਦੇ ਕਰਦੇ ਹਨਾ ਬਰਨਾਲੇ ਪਹੁੰਚ ਜਾਈਏ ਬਾਈ, ਬਸ ਇਹਨਾਂ ਦਾ ਆਹ ਚੀਜ਼ ਹੁੰਦੀ ਆ।
ਬਿਲਕੁਲ ਬਾਈ, ਜਮੇ ਹੀ ਮਤਲਬ ਫੀਲ ਨਹੀਂ ਹੁੰਦਾ ਹੈਗਾ ਵੀ ਆਪਾਂ।
ਹਾਂ, ਜਮਾ ਹੀ ਨਹੀਂ, ਜਮਾ ਹੀ ਨਹੀਂ ਬਾਈ। ਹਾਂ, ਜਿਵੇਂ ਹੁਣ ਆਪਾਂ ਲੁਧਿਆਣੇ ਜਾ ਕੇ ਆਏ ਸੀਗੇ, ਸੱਚ ਮੰਨਿਓ ਵੀ ਲੱਤਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਯਾਰ ਵੀ ਆਪਾਂ ਸਾਈਕਲ ਚਲਾਉਣੇ ਆ।
ਹਾਂਜੀ ਹਾਂਜੀ ਬਿਲਕੁਲ ਬਾਈ, ਜਮੇ ਮਤਲਬ ਪਤਾ ਹੀ ਨਹੀਂ ਲੱਗ ਰਿਹਾ।
ਹਾਂ ਹਾਂ, ਕਿਉਂਕਿ ਕਈ ਵਾਰ ਬੈਠਣ ਦਾ ਸੀਟ ਦਾ ਥੋੜਾ ਜਿਹਾ ਹੋ ਜਾਂਦਾ ਵੀ ਸੀਟ ਕੰਫਰਟੇਬਲ ਜੀ ਹੋਵੇ, ਉਹ ਚੀਜ਼ ਹੋ ਜਾਂਦੀ ਆ, ਨਹੀਂ ਤਾਂ ਬਾਈ ਲੱਤਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ, ਜਿੰਨਾ ਮਰਜ਼ੀ ਕੱਢੀ ਜਾਓ।
ਹਾਂਜੀ ਹਾਂਜੀ ਹਾਂਜੀ
ਦੇਖੋ ਅਸੀਂ ਉਦਣ ਨਾ ਅਸੀਂ ਲੁਧਿਆਣੇ ਮੰਨ ਲਓ ਇੱਕ ਸੌ ਵੀਹ ਕਿਲੋਮੀਟਰ ਅਪ ਡਾਊਨ ਕਰਿਆ ਸੀ ਬਾਈ, ਜਮਾਂ ਹੀ ਨਹੀਂ ਪਤਾ ਲੱਗਿਆ।
ਹਾਂਜੀ ਹਾਂਜੀ
ਹਾਂ,
ਬਾਈ ਦਾ ਬੋਹਾ ਵਾਲੇ ਪਾਸੇ।
ਅੱਛਾ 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 ਬਾਈ, ਠੀਕ ਆ ਬਾਈ।
ਘੋੜਾ ਹੀ ਹੈ ਜੀ ਹਿਸਾਬ ਨਾਲ।
ਬਾਈ ਨੇ ਤਾਂ ਫਿਰ ਪੈਂਕੇ ਵਾਲੀ ਗੱਲ ਕਰਤੀ ਹੈ ਨਾ, ਘੋੜੇ ਵਾਲੀ ਵੀਰੇ।
ਬਹੁਤ ਘੈਂਟ ਚੀਜ਼।
ਸਹੀ ਆ। ਹਾਂ ਵੀਰੇ, ਉਹ ਛੋਟੇ ਹਾਈਟ ਤੋਂ ਥੋੜਾ ਸਹੀ ਰਹਿ।
ਕਿਹੜਾ ਸਿਲੈਕਟ ਤੇਰੇ ਹਿਸਾਬ ਨਾਲ?
ਇਹਦੀ ਵੀ ਟਰਾਈ ਲੈ ਲਓ ਵੀਰੇ ਤੁਸੀਂ। ਇਹ ਕਿਵੇਂ ਆ? ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle ਪੇਜ ਨਾਲ ਜੁੜਿਆ। ਤੇ ਅੱਜ ਦਸ ਅਕਤੂਬਰ ਦੋ ਹਜ਼ਾਰ ਪੱਚੀ ਤੇ ਅੱਜ ਸੱਜਣ ਮਿੱਤਰ ਵੀਰ ਆਪਣੇ ਕੋਲ ਨਵੇਂ, ਕਰਦੇ ਆਂ ਗੱਲਬਾਤ ਕਿੱਥੋਂ ਆਏ, ਕਿਵੇਂ ਇਹਨਾਂ ਦਾ ਐਕਸਪੀਰੀਅੰਸ ਰਿਹਾ। ਹਾਂਜੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਵੀਰੇ ਸਾਈਕਲ ਜਿਵੇਂ ਆਪਾਂ ਅਲੱਗ-ਅਲੱਗ ਚਲਾਏ ਬਾਈ, ਕਿਵੇਂ ਰਿਹਾ ਐਕਸਪੀਰੀਅੰਸ ਜਾਂ ਚਲਾਉਣ ਦਾ?
ਸਾਈਕਲਾਂ ਦਾ ਐਕਸਪੀਰੀਅੰਸ ਬਾਈ ਬਹੁਤ ਸੋਹਣਾ ਰਿਹਾ ਜੀ। ਮਤਲਬ ਪਹਿਲਾਂ ਪਿੰਡਾਂ 'ਚ ਨੋਰਮਲ ਸਾਈਕਲ ਚਲਾਈ ਜਾਂਦੇ ਸੀਗੇ, ਪਰ ਹੁਣ ਆਹ ਨਵਾਂ ਤਜਰਬਾ ਕੀਤਾ ਗਾ ਬਾਈ, ਬਹੁਤ ਸੋਹਣਾ ਰਿਹਾ ਬਾਈ।
ਵੀਰੇ ਹਾਂਜੀ ਬਾਈ,
ਜਮੀ ਮਤਲਬ ਇੰਨੇ ਕੰਫਰਟੇਬਲ ਸਾਈਕਲ ਆ, ਪਤਾ ਹੀ ਨਹੀਂ ਲੱਗਦਾ ਹੈਗਾ ਵੀ ਸਾਈਕਲ ਚਲਾ ਰਹੇ ਹੈਗੇ।
ਹਾਂਜੀ ਸਹੀ ਹੈ ਵੀਰੇ।
ਤੇ ਫਿਰ ਇਹਦਾ ਗੇਅਰਾਂ ਵਾਲਾ ਸਿਸਟਮ ਆ, ਉਹ ਹੋਰ ਜ਼ਿਆਦਾ ਵਧੀਆ। ਮਤਲਬ ਜਿੱਦਾਂ ਆਪਾਂ ਐਕਸਰਸਾਈਜ਼ ਦੇ ਹਿਸਾਬ ਨਾਲ ਚਲਾਉਣਾ ਹੈ ਤਾਂ ਗੇਅਰ ਸ਼ਿਫਟ ਕਰ ਲਓ ਬਾਈ, ਤੇ ਜੇ ਨੋਰਮਲ ਆਪਾਂ ਸਫ਼ਰ ਦੇ ਹਿਸਾਬ ਨਾਲ ਚਲਾਉਣਾ ਹੈਗਾ ਤਾਂ ਗੇਅਰ ਸ਼ਿਫਟ ਕਰ ਲਓ, ਫਿਰ ਜਮਾ ਹਲਕਾ ਹੋ ਜਾਂਦਾ ਹੈਗਾ।
ਹਾਂਜੀ ਹਾਂਜੀ ਬਾਈ, ਸਹੀ ਹੈ ਜੀ, ਸਹੀ ਹੈ ਵੀਰੇ,
ਮਤਲਬ ਆਪਣੀ ਲੋੜ ਦੇ ਅਨੁਸਾਰ ਆਪਾਂ ਇਹਨੂੰ ਕੰਫਰਟੇਬਲ ਚਲਾ ਸਕਦੇ।
ਸਹੀ ਹੈ ਵੀਰੇ, ਸਹੀ ਹੈ ਜੀ।
ਤੇ ਕਿਵੇਂ ਰਿਹਾ ਸੀ ਐਕਸਪੀਰੀਅੰਸ ਬਾਈ, ਤੁਸੀਂ ਵੀ ਦੱਸ ਦਿਓ।
ਹਾਂਜੀ ਹਾਂਜੀ, ਬਹੁਤ ਵਧੀਆ ਐਕਸਪੀਰੀਅੰਸ ਆ ਹਨਾ, ਵੀ ਜਿਵੇਂ ਆਪਣੇ ਵਜਨ ਦੇ ਹਿਸਾਬ ਨਾਲ ਵੀ ਬਾਈ ਨੇ ਵਧੀਆ ਚੀਜ਼ ਦਿਖਾਈ ਹੈ ਆਪਾਂ ਨੂੰ।
ਠੀਕ ਆ ਬਾਈ। ਹਾਂਜੀ ਹਾਂਜੀ।
ਠੀਕ ਆ, ਤੇ ਆਪਣੇ ਕੱਦ ਦੇ ਹਿਸਾਬ ਨਾਲ ਵੀ ਬਹੁਤ ਵਧੀਆ ਚੀਜ਼ ਦਿਖਾਈ ਹੈ, ਤੇ ਜ਼ੋਰ ਨਹੀਂ ਇੰਨਾ ਲਵਾਉਂਦੇ ਜੀ।
ਠੀਕ ਹੈ ਬਾਈ।
ਉਹ ਫਸਟ ਟਾਈਮ ਜੇ ਕਿਸੇ ਬੰਦੇ ਨੇ ਨਹੀਂ ਚਲਾਇਆ, ਉਹਨੂੰ ਤਾਂ ਲੱਗ ਸਕਦਾ ਵੀ ਜ਼ੋਰ ਲੱਗਦਾ, ਪਰ ਉਹ ਜ਼ੋਰ ਲਵਾਉਂਦੇ ਨਹੀਂ ਜੀ।
ਸਹੀ ਹੈ ਵੀਰੇ। ਹਾਂਜੀ ਵੀਰੇ। ਸਹੀ ਹੈ ਵੀਰੇ।
ਆਮ ਸਾਈਕਲ ਜਿਵੇਂ ਨਾਰਮਲ ਸਾਈਕਲ ਦੀ ਆਪਾਂ ਗੱਲ ਕਰਦੇ ਹਾਂ, ਵੀ ਉਹਨਾਂ ਦੇ ਅਕੋਰਡਿੰਗ ਵੀ ਇਹ ਵਧੀਆ ਸਾਈਕਲ ਨੇ, ਵੀ ਇਹ ਘੋੜਾ ਹੀ ਇੱਕ ਹਿਸਾਬ ਦਾ, ਜਿਵੇਂ ਉੱਤੇ ਬੈਠੇ ਹੁੰਦੇ ਆਪਾਂ।
ਠੀਕ ਹੈ ਵੀਰੇ। ਹਾਂਜੀ ਹਾਂਜੀ। ਸਹੀ ਹੈ ਵੀਰੇ।
ਹਾਂ, ਜਿਵੇਂ ਫੋਰਚੂਨਰ ਗੱਡੀ 'ਚ ਬੈਠ ਕੇ ਜਿਹੋ ਜਿਹਾ ਸਾਈਕਲ ਚਲਾ ਲਿਆ ਇੱਕ ਤਰ੍ਹਾਂ।
ਹਾਂਜੀ, ਠੀਕ ਹੈ। ਇੱਕ ਇੱਕ ਗੱਲ ਵੀਰੇ ਹੋਰ ਆ ਵੀ ਜਿਵੇਂ ਨਾ ਕਈ ਸੱਜਣ ਮਿੱਤਰ ਵੀਰ ਥੋੜ੍ਹੀ ਜਿਹੀ ਇਹ ਚੀਜ਼ ਕਰਦੇ ਆ ਵੀ ਆਪਾਂ ਪਹਿਲਾਂ ਹੀ ਛੋਟੀ ਗਰਾਰੀ ਤੇ ਚਲਾ ਲੈਂਦੇ ਹਨਾ, ਉਹ ਛੋਟੀ ਗਰਾਰੀ ਤੇ ਆਪਾਂ ਸਾਈਕਲ ਨਾ ਚਲਾਈਏ ਕਿਉਂਕਿ ਆਪਾਂ ਨੂੰ ਸਟਾਰਟਿੰਗ 'ਚ ਹੀ ਭਾਰਾ ਲੱਗੂਗਾ,
ਹਾਂਜੀ ਹਾਂਜੀ।
ਬਿਲਕੁਲ ਬਾਈ।
ਹਾਂਜੀ ਹਾਂ।
ਕਿਉਂਕਿ ਨਾਲੇ ਸਾਰਾ ਚੈਨ ਤੇ ਜ਼ੋਰ ਪਊਗਾ।
ਚੈਨ 'ਤੇ ਜ਼ੋਰ ਪੈਂਦਾ।
ਅਸਲ ਮੇ ਨਾ ਪਹਿਲਾਂ ਥੱਲਿਓਂ ਛੋਟੀ ਗਰਾਰੀ ਤੋਂ ਲੈ ਕੇ ਤੀਜੀ ਗਰਾਰੀ ਕਰ ਲਓ, ਛੋਟੀ ਤੋਂ ਛੋਟੀ ਵਾਲੇ ਪਾਸਿਓਂ ਤੀਜੀ ਗਰਾਰੀ ਕਰਕੇ ਚਲਾ ਲਓ ਉਹਨੂੰ, ਹੌਲੀ ਹੌਲੀ ਜਿਵੇਂ ਜਿਵੇਂ ਉਹਦੀ ਸਪੀਡ ਵੱਧਦੀ ਆ ਉਵੇਂ ਉਵੇਂ ਆਪਾਂ ਥੱਲੇ ਨੂੰ ਆਓ।
ਹਾਂਜੀ ਹਾਂਜੀ। ਹਾਂਜੀ। ਉਵੇਂ ਉਵੇਂ ਆਪਾਂ, ਹਾਂਜੀ, ਥੱਲੇ ਨੂੰ ਆਈ ਆ।
ਹਾਂ ਹਾਂ, ਉਹ ਛੋ ਫੇਰ ਫੇਰ ਇੱਧਰ ਨੂੰ ਛੋਟੀ ਗਰਾਰੀ ਤੇ ਆਈ ਜਾਓ, ਨਾਲੇ ਤਾਂ ਸਾਈਕਲ ਦਾ ਸਹੀ ਰਹਿੰਦਾ ਬੈਲੈਂਸ ਜਿਹਾ ਬਾਈ, ਨਾਲੇ ਆਪਾਂ ਨੂੰ ਹਾਂ ਨਾਲੇ ਚਲਾਉਣ ਦੇ ਵਿੱਚ ਬਾਈ ਵਧੀਆ ਸੈੱਟ ਰਹਿੰਦਾ।
ਹਾਂਜੀ, ਨਾਲੇ ਆਪਣਾ ਜ਼ੋਰ ਘੱਟ ਲੱਗਦਾ। ਹਾਂਜੀ ਹਾਂ, ਸਹੀ ਗੱਲ ਹੈ, ਸਹੀ ਗੱਲ।
ਤੇ ਬਾਕੀ ਚਲੋ ਗੱਲਾਂ ਬਾਤਾਂ ਕਰਦੇ ਆ ਵੀਰੇ ਆਪਾਂ ਘਰੇ ਜਾ ਕੇ ਨਾ।
ਜੀ ਜੀ
ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਠੀਕ ਆ ਬਾਈ, ਓਕੇ। ਵੀਰ ਆਉਂਦੇ ਆ, ਆਪਾਂ ਇੰਨੀ ਕੁ ਟਰਾਈ ਜ਼ਰੂਰ ਦਵਾਉਣੇ ਆ ਵੀ ਆ ਅਗਲੇ ਨੂੰ, ਨਾਲੇ ਤਾਂ ਬਾਈ ਨਾਲੇ ਤਾਂ ਮੂਹਰਲੇ ਬੰਦੇ ਨੂੰ ਪਤਾ ਲੱਗ ਜੇ ਚਲਾਉਣ ਤੇ ਹਨਾ।
ਹਾਂਜੀ ਹਾਂਜੀ ਬਾਈ। ਨਹੀਂ ਸਹੀ ਹੈ, ਸਹੀ ਹੈ ਬਾਈ। ਹਾਂਜੀ ਹਾਂਜੀ ਬਾਈ।
ਤਾਂ ਆਏ ਆ ਦੁਕਾਨ ਵਾਲਾ ਕੰਮ ਤਾਂ ਹੈ ਨੀ ਵੀ ਚੱਕ ਕੇ ਫੜਾਤਾ ਬਾਈ ਹਨਾ, ਟਾਈਮ ਟੂਮ ਦਾ ਆਪਾਂ ਨੂੰ ਕੋਈ ਚੱਕਰ ਹੀ ਨਹੀਂ।
ਹਾਂਜੀ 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 ਬਿਲਕੁਲ ਬਾਈ। ਸਹੀ ਹੈ, ਸਹੀ ਹੈ ਬਾਈ। ਐ ਨਾ ਬਾਈ, ਸਾਹਮਣੇ ਵਾਲੇ ਬੰਦੇ ਨੂੰ ਤਸੱਲੀ ਹੋਣੀ ਚਾਹੀਦੀ ਆ।
ਹਾਂ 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 ਬਾਈ, ਉਹ ਚੀਜ਼ ਆ, ਜਿੰਨਾ ਚਿਰ ਚਲਾਵਾਂਗੇ ਨਹੀਂ ਚੀਜ਼ ਬਾਈ ਪਤਾ ਹੀ ਨਹੀਂ ਲੱਗਦਾ। ਆਹ ਚੀਜ਼ ਆ।
ਹਾਂਜੀ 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 ਬਾਈ। ਤਸੱਲੀ ਹੋ ਗਈ ਵੀਰ? ਕਿੱਦਾਂ ਫੀਲ ਹੋ ਰਿਹਾ?
ਵਧੀਆ।
ਚੌਥੀ ਪੰਜਵੀਂ ਗਰਾਰੀ ਹੁੰਦਾ
ਐਮ ਦੇ
ਇਹਦੇ 'ਚ ਥੋੜਾ ਜਿਹਾ ਜ਼ੋਰ ਲਵਾਉਂਦਾ। ਹਾਂ ਹਾਂ ਠੀਕ।
ਕਿਹੜੇ ਤੋਂ ਕਰਾਇਆ, ਵੱਡੇ ਤੋਂ?
ਨਾ, ਉਹ ਉੱਪਰਲੀ ਗਰਾਰੀ ਤੇ।
ਇੱਕ ਵਾਰੀ ਛੋਟਾ ਦੱਬ ਲਓ ਵੀਰੇ, ਛੋਟਾ ਦੱਬੋ ਇੱਕ ਵਾਰੀ, ਇੰਨਾ ਦਾ ਜਿਵੇਂ ਕੜਕੜ ਜੇ ਕਰਦਾ, ਛੋਟਾ ਦੱਬ ਲਓ ਇੱਕ ਵਾਰੀ ਬਸ, ਜਿਵੇਂ ਨਾ ਕਿੜਕਿੜ ਜੀ ਕਰੇ ਵੀਰੇ,
ਹਾਂਜੀ ਬਾਈ। ਅੱਛਾ, ਓਕੇ। ਹਾਂਜੀ ਬਾਈ।
ਹਾਂਜੀ।
ਛੋਟਾ ਦੱਬ ਦੋ ਇੱਕ ਵਾਰੀ, ਜਿਵੇਂ ਮੰਨ ਲਓ ਗੇਅਰ ਸਹੀ ਨਹੀਂ ਪਿਆ ਹੁੰਦਾ।
ਠੀਕ ਹੈ।
ਓਕੇ ਓਕੇ।
ਇੱਕ ਗੱਲ ਹੋਰ ਆ ਬਾਈ, ਚਲੋ ਸਾਈਕਲ ਤਾਂ ਆਪਾਂ ਲੈਂਦੇ ਹਾਂ ਹਨਾ, ਵੀਰ ਦਾ ਸੁਭਾਅ ਵੀ ਬਹੁਤ ਵਧੀਆ,
ਹਾਂਜੀ ਹਾਂਜੀ। ਨਹੀਂ ਨਹੀਂ ਬਾਈ ਧੰਨਵਾਦ।
ਹਾਂ ਬਾਈ।
ਮਤਲਬ ਲੱਠੇ ਸੁਭਾਅ ਦੇ ਨੇ, ਇਹ ਕਹਿਣ ਦਾ ਮਤਲਬ।
ਨਹੀਂ ਨਹੀਂ ਸ਼ੁਕਰੀਆ ਬਾਈ, ਸ਼ੁਕਰੀਆ ਬਾਈ, ਧੰਨਵਾਦ।
ਹਾਂ ਹਾਂ ਬਿਲਕੁਲ।
ਤੇ ਦੂਜੀ ਗੱਲ ਵੀਰ, ਨੌਲੇਜ ਵੀ ਬਹੁਤ ਰੱਖਦੇ ਨੇ
ਨਹੀਂ ਨਹੀਂ ਧੰਨਵਾਦ
ਹਾਂ ਬਾਈ।
ਸਾਈਕਲਾਂ ਬਾਰੇ।
ਧੰਨ
ਵੱਡੀ ਗੱਲ ਹੈ, ਚੀਜ਼ ਨੌਲੇਜ ਹੋਣੀ ਜ਼ਰੂਰੀ ਹੈ, ਜਦੋਂ ਆਪਾਂ ਕਿਸੇ ਨੂੰ ਕੋਈ ਚੀਜ਼ ਦਿੰਦੇ ਹਾਂ ਉਹਦੀ
ਹਾਂ,
ਧੰਨਵਾਦ ਵੀਰੇ,
ਨੌਲੇਜ ਰੱਖਣੀ ਜ਼ਰੂਰੀ। ਆਹ ਗੇਅਰ ਤੇ ਜਮੇ ਨਹੀਂ ਪਤਾ ਲੱਗਦਾ।
ਜਮਾਂ ਹੀ ਬਾਹਲਾ ਕੰਫਰਟੇਬਲ ਆ ਬਾਈ।
ਜਮਾਂ ਹੀ ਨਹੀਂ ਬਾਈ, ਪੂਰਾ ਰਿਲੈਕਸ ਰਹਿੰਦਾ ਕੰਮ।
ਹੈਲੋ, ਹਾਂ ਸੱਜਣਾ, ਕਿਵੇਂ? ਇੱਥੇ ਬੜਾ ਬੜਾ ਮਤਲਬ ਵਧੀਆ ਸੈਟਅਪ ਆ ਬਾਈ, ਮਤਲਬ ਤਗੜੇ ਤਗੜੇ ਸਾਈਕਲ, ਚਾਲੀ ਚਾਲੀ ਪੰਜਾਹ ਪੰਜਾਹ ਵਾਲੇ ਸਾਈਕਲ।
ਲਾ ਭਾਈ ਜੀ। ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle ਪੇਜ ਨਾਲ ਜੁੜੇ ਆ। ਅੱਜ ਦਸ ਅਕਤੂਬਰ ਦੋ ਹਜ਼ਾਰ ਪੱਚੀ ਤੇ ਵੀਰ ਆਪਣੇ ਕੋਲ ਸਾਈਕਲ ਲੈਣ ਆਇਆ, ਪੁੱਛਦੇ ਆ ਵੀ ਕਿੱਥੋਂ ਆਏ ਤੇ ਕਿਹੜਾ ਇਹਨਾਂ ਨੇ ਸਾਈਕਲ ਲਿਆ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਦੱਸਿਓ ਵੀਰੇ ਆਪਣੇ ਬਾਰੇ, ਕਿੱਥੋਂ ਆਏ ਤੁਸੀਂ, ਕਿਹੜਾ ਜ਼ਿਲ੍ਹਾ ਆਪਣਾ?
ਆਪਣਾ ਪਿੰਡ ਹੀਰਕੇ ਹੈ ਜੀ, ਜ਼ਿਲ੍ਹਾ ਮਾਨਸਾ, ਘੱਗਰ ਦੇ ਨੇੜੇ ਲੱਗਦਾ ਜੀ, ਸਰਦੂਲਗੜ੍ਹ ਦੇ ਨੇੜੇ ਪੈ ਜਾਂਦਾ।
ਹਾਂਜੀ, ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ, ਆਪਾਂ ਸਾਈਕਲ ਲੈਣ ਪਹੁੰਚੇ ਹਾਂ ਤੁਹਾਡੇ ਕੋਲੇ, ਬਹੁਤ ਵਧੀਆ ਡੀਲ ਕਰੀ ਸਾਡੇ ਨਾਲ ਬਾਈ ਨੇ ਤੇ ਬਹੁਤ ਵਧੀਆ ਸੁਭਾਅ ਦੇ ਆ, ਨਰਮ ਸੁਭਾਅ ਦੇ ਨੇ ਬਾਈ।
ਜੀ ਵੀਰੇ, ਸ਼ੁਕਰੀਆ ਬਾਈ, ਧੰਨਵਾਦ ਤੁਹਾਡਾ ਵੀਰੇ,
ਹਾਂਜੀ ਹਾਂਜੀ, ਤੇ ਬਾਕੀ ਨੌਲੇਜ ਫੁੱਲ ਰੱਖਦੇ ਨੇ ਸਾਈਕਲਾਂ ਬਾਰੇ ਤੇ ਚੀਜ਼ ਵੀ ਬਹੁਤ ਵਧੀਆ ਦਿੱਤੀ ਹੈ, ਗ੍ਰੇਡ ਚੀਜ਼ ਦਿੱਤੀ ਹੈ ਬਾਈ ਨੇ ਸਾਨੂੰ ਤੇ ਵਧੀਆ ਰੇਂਜ 'ਚ ਹੈ, ਕੋਈ ਐ ਨਹੀਂ ਵੀ ਜ਼ਿਆਦਾ ਹੈਵੀ ਹਨਾ।
ਸ਼ੁਕਰੀਆ ਜੀ। ਹਾਂਜੀ ਹਾਂਜੀ ਵੀਰੇ।
ਹਾਂ, ਰੇਟ ਵੀ ਵਾਜਬ ਨੇ।
ਹਾਂਜੀ ਹਾਂਜੀ ਵੀਰੇ, ਠੀਕ ਆ ਬਾਈ। ਤੇ ਵੀਰੇ ਬਾਕੀ ਚਲਾਈ 'ਚ ਤਾਂ ਵਧੀਆ ਰਿਹਾ ਪੂਰਾ ਹਨਾ?
ਹਾਂਜੀ ਹਾਂਜੀ, ਚਲਾਈ 'ਚ ਬਹੁਤ ਘੈਂਟ ਹੈ ਜੀ, ਜਹਾਜ਼ ਹੀ ਇੱਕ ਹਿਸਾਬ ਦਾ ਘੋੜਾ ਹੀ ਕਹਿ ਸਕਦੇ ਹਾਂ ਆਪਾਂ ਤਾਂ ਇਹਨੂੰ।
ਬਹੁਤ ਬਹੁਤ ਘੈਂਟ ਬਾਈ।
ਠੀਕ ਆ ਬਾਈ, ਠੀਕ ਆ, ਸ਼ੁਕਰੀਆ ਬਾਈ ਤੁਹਾਡਾ ਬਹੁਤ ਬਹੁਤ।
ਹਾਂਜੀ ਹਾਂਜੀ ਹਾਂਜੀ,
ਤੇ ਕਹੋ ਬਾਈ ਤੁਸੀਂ ਵੀ ਦੋ ਸ਼ਬਦ।
ਹਾਂਜੀ ਬਾਈ, ਸਭ ਤੋਂ ਮੇਨ ਗੱਲ ਤਾਂ ਇਹ ਆ ਬਾਈ, ਜਿੱਦਾਂ ਨੌਲੇਜ ਵਾਲਾ ਹਿਸਾਬ ਕਿਤਾਬ ਹੈ ਨਾ, ਮਤਲਬ ਬੰਦੇ ਦੀ ਹਾਈਟ ਤੇ weight ਦੇ ਹਿਸਾਬ ਨਾਲ ਉਹ ਸਾਈਕਲ ਦਿੱਤਾ ਨਾ ਕੰਫਰਟੇਬਲ।
ਹਾਂਜੀ ਹਾਂਜੀ ਵੀਰੇ, ਸਹੀ ਹੈ ਵੀਰੇ, ਸਹੀ
ਮੰਨ ਕੇ ਚਲੋ ਕੀ ਹੁੰਦਾ ਕਈ ਵਾਰੀ ਹਾਈਟ ਬੰਦੇ ਦੀ ਜ਼ਿਆਦਾ ਆ, ਸਾਈਕਲ ਛੋਟਾ ਲੈ ਲਿਆ, ਪ੍ਰੋਬਲਮ ਕਰੂਗਾ।
ਸਹੀ ਹੈ ਵੀਰੇ। ਹਾਂਜੀ ਹਾਂ, ਪ੍ਰੋਬਲਮ ਕਰੂਗਾ।
ਜਾਂ ਫਿਰ ਕੀ ਹੁੰਦੀ ਆ, ਮੰਨ ਕੇ ਚਲੋ ਬੰਦੇ ਦਾ weight ਜ਼ਿਆਦਾ ਆ, ਫਿਰ ਸੀਟ ਦੀ ਪ੍ਰੋਬਲਮ ਹੁੰਦੀ, ਜੇ ਸੀਟ ਛੋਟੀ ਰਹਿ ਗਈ ਫਿਰ ਵੀ ਚੱਕਰ ਆ।
ਹਾਂਜੀ ਹਾਂਜੀ,
ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਾਈ ਤੁਸੀਂ ਦੇਖ ਕੇ ਦੇ ਰਹੇ ਹੋਗੇ, ਉਹ ਸਭ ਤੋਂ ਵਧੀਆ ਗੱਲ ਆ, ਕਿਉਂਕਿ ਨਵਾਂ ਬੰਦਾ ਸਾਈਕਲ ਲੈਣ ਆਇਆ, ਉਹਨੂੰ ਇੰਨਾ ਤਜਰਬਾ ਹੁੰਦਾ ਨਹੀਂਗਾ।
ਸਹੀ ਗੱਲ ਹੈ ਵੀਰੇ। ਹਾਂਜੀ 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 ਵੀਰੇ, ਸਹੀ ਗੱਲ ਆ ਵੀਰੇ। ਹਾਂਜੀ ਜੀ ਜੀ
ਤੁਹਾਡਾ ਹੁਣ ਤਜਰਬਾ ਹੈਗਾ ਗਾ ਨਾ, ਤੁਹਾਨੂੰ ਪਤਾ ਆ। ਹੁਣ ਮੰਨ ਕੇ ਚਲੋ ਇਨ ਫਿਊਚਰ ਸਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਇਹਦੇ 'ਚ।
ਹਾਂਜੀ ਹਾਂਜੀ ਬਾਈ, ਹਾਂਜੀ
ਤੇ ਬਹੁਤ ਬਹੁਤ ਸ਼ੁਕਰੀਆ ਬਾਈ, ਬਹੁਤ ਵਧੀਆ ਡੀਲ ਮਿਲੀ ਹੈ।
ਠੀਕ ਆ ਬਾਈ। ਤੇ ਵੀਰੇ ਰੈਫਰੈਂਸ ਕਿਵੇਂ ਰਿਹਾ ਤੁਹਾਡਾ?
ਬਹੁਤ ਵਧੀਆ ਜੀ।
ਨਹੀਂ ਮੰਨ ਲਓ ਵੀ ਤੁਹਾਨੂੰ ਕਿਹਨਾਂ ਦੱਸਿਆ ਕਿੱਦਾਂ ਵੀਰੇ?
ਅੱਛਾ, ਨਹੀਂ ਇਹ ਆਪਾਂ ਨੂੰ ਆਨਲਾਈਨ ਹੀ ਪਤਾ ਲੱਗਾ।
ਪਹਿਲਾਂ ਤੁਸੀਂ ਜਾਣੀ ਮੰਨ ਲਓ ਪਹਿਲਾਂ ਵੀਡੀਓ ਵਗੈਰਾ ਹੀ ਚੈੱਕ ਕਰਦੇ ਸੀ ਆਪਣੇ ਨਾਲ।
ਹਾਂਜੀ, ਵੀਡੀਓ ਬਹੁਤ ਟਾਈਮ ਦੀ ਟੈਚਿੰਗ ਆ ਤੁਹਾਡੇ ਨਾਲ, ਕਾਫੀ ਟਾਈਮ ਦਾ ਬਸ ਵੀ ਸਮਾਂ ਨਹੀਂ ਸੀ ਮਿਲ ਰਿਹਾ।
ਠੀਕ ਆ ਬਾਈ, ਠੀਕ ਆ,
ਹੁਣ ਉਹ ਲਾ ਲਓ, ਸਮੇਂ ਤੇ ਲਾ ਲਓ, ਤੁਸੀਂ ਜਿਵੇਂ ਮਰਜ਼ੀ ਲਾ ਲਓ।
ਠੀਕ ਆ ਬਾਈ,
ਅੱਜ ਹਾਂ ਮੇਲ ਹੋਏ ਨੇ ਤੁਹਾਡੇ ਨਾਲ ਵੀ, ਵਧੀਆ ਲੱਗਿਆ ਜੀ ਤੁਹਾਨੂੰ ਮਿਲ ਕੇ, ਵਧੀਆ ਲੱਗਿਆ।
ਠੀਕ ਆ ਵੀਰੇ। ਤੇ ਜੋ ਨਹੀਂ ਨਹੀਂ ਸ਼ੁਕਰੀਆ ਬਾਈ, ਸ਼ੁਕਰੀਆ ਬਾਈ, ਸ਼ੁਕਰੀਆ।
ਸਾਈਕਲ ਦੀ ਤਾਂ ਬਾਅਦ ਚ ਗੱਲ ਹੈ ਜੀ, ਪਹਿਲਾਂ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ। ਹਾਂਜੀ ਹਾਂਜੀ
ਤੇ ਬਾਈ ਆਪਣੇ ਨਿਕਲੇ ਬੰਦੇ ਆਪਣੇ ਖਾਸ ਹੀ ਹੈ ਨਾ, ਜਿਵੇਂ
ਹਾਂਜੀ ਹਾਂਜੀ ਬਾਈ।
ਹਾਂਜੀ ਹਾਂਜੀ
ਬਾਈ ਦੇਵ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਆ ਬਾਈ ਹਨਾ।
ਹਾਂਜੀ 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 ਬਾਈ ਜੀ।
ਨਹੀਂ ਨਹੀਂ ਵਧੀਆ ਬਾਈ, ਵਧੀਆ ਬਾਈ। ਆਕਾਸ਼ ਵੀਰੇ ਨਾਲ ਵੀ ਚਲੋ ਗੱਲਬਾਤ ਕਦੇ ਕਦੇ ਹੁੰਦੀ ਰਹਿੰਦੀ ਆ ਵੈਸੇ।
ਹਾਂਜੀ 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 ਬਾਈ।
ਹਾਂਜੀ ਹਾਂ, ਨਹੀਂ ਸੋਹਣੀ ਗੱਲਬਾਤ ਆ ਵੀਰੇ। ਕਿਤਾਬਾਂ ਦਾ ਵੀ ਵੈਸੇ ਸ਼ੌਂਕ ਰੱਖਦੇ ਆ ਨਾ।
ਹਾਂ, ਹਾਂਜੀ ਹਾਂਜੀ ਬਾਈ।
ਠੀਕ ਆ ਵੀਰੇ। ਉਧਰ
ਹਾਂ, ਇਹ ਮਤਲਬ ਇਹ ਸੋਹਣਾ ਰਿਹਾ ਵੀ ਮੈਂ ਵੀ ਮਤਲਬ ਘੁੰਮੱਕੜਾਂ ਨਾਲ ਰਲਦਾ ਮਿਲਦਾ ਰਹਿਣਾ, ਕਿਉਂਕਿ ਘੁੰਮਣ ਦਾ ਸ਼ੌਂਕ ਹੈਗਾ ਆ।
ਅੱਛਾ ਵੀਰੇ,
ਤੇ ਬਾਕੀ ਤੁਹਾਡਾ ਤਾਂ ਚਲੋ ਹੈਗਾ ਹੀ ਆ ਸਰਕਲ ਘੁੰਮਣ ਵਾਲਾ।
ਘੁਮੱਕੜ ਵੀਰ ਹਾਂ ਆਪਣੇ ਕੋਲ ਆਉਂਦੇ ਰਹਿੰਦੇ ਆ ਬਾਈ, ਜਿਵੇਂ ਰਘਵੀਰ ਬਾਈ ਕਿਲਾ ਰਾਏਪੁਰ ਵਾਲੇ ਆਏ ਸੀ ਇੱਕ ਦੋ ਦਿਨ ਪਹਿਲਾਂ, ਉਹਨਾਂ ਦੀ ਹਜੇ ਵੀਡੀਓ ਪਾਉਣੀ ਆ, ਪੈਂਡਿੰਗ ਪਈ ਆ।
ਹਾਂਜੀ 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 ਬਾਈ। ਹਾਂਜੀ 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 ਬਾਈ। ਜੀ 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 ਜੀ।
ਤੇ ਕਿਲਾ ਰਾਏਪੁਰ ਵਾਲੇ ਬਾਈ, ਹਾਂ ਹਾਂ ਉਹ।
ਅੱਛਾ, ਹਾਂਜੀ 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 ਬਾਈ, ਜੀ ਜੀ।
ਤੇ ਬਾਕੀ ਆਪਣੇ ਰੁਪਿੰਦਰ ਬਾਈ ਸਿੱਧੂ ਹਨਾ, ਤੇ ਭੈਣ ਰਮਨ ਆਪਣੇ ਉਧਰੋਂ ਦਿਲਸੇ ਗਰੁੱਪ ਦੇ ਵਿੱਚੋਂ ਭੈਣ ਆਉਣੀਆਂ ਸਾਰੀਆਂ, ਉਹ ਸਾਰੇ ਵਧੀਆ ਚਲੋ ਹਨਾ ਲਿੰਕ 'ਚ ਹੀ ਨੇ ਬਾਈ।
ਹਾਂਜੀ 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 ਜੀ ਬਾਈ। ਹਾਂਜੀ ਹਾਂਜੀ ਬਾਈ ਜੀ। ਹਾਂਜੀ ਹਾਂਜੀ ਜੀ ਜੀ ਹਮ।
ਤੇ ਮਹਾਰਾਜ ਦੀ ਕਿਰਪਾ ਨਾਲ ਜੇ ਇਹ ਚੀਜ਼ ਬਣੀ ਬਾਈ ਤਾਂ ਹੀ ਜਾਣ ਪਛਾਣ ਬਣੀ ਹਨਾ।
ਹਾਂਜੀ ਹਾਂਜੀ
ਬਿਲਕੁਲ ਬਿਲਕੁਲ ਬਾਈ ਜੀ।
ਆਹੀ ਚੀਜ਼ ਹੁੰਦੀ ਆ ਵੀ ਅੱਗੇ ਦੀ ਅੱਗੇ ਬਾਈ ਪਿਆਰ ਪੈਂਦਾ ਜਾਂਦਾ, ਵਧੀਆ ਚੰਗੀ ਗੱਲ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਈ ਜੀ।
ਤੇ ਚਲੋ ਬਾਈ ਸੋਹਣਾ ਐਕਸਪੀਰੀਅੰਸ ਆ।
ਬਹੁਤ ਬਹੁਤ ਸੋਹਣਾ ਐਕਸਪੀਰੀਅੰਸ ਬਾਈ।
ਤੇ ਬਾਕੀ ਵੀਰੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਸੇਵਾ ਸੇਵਾ ਦਾ ਮੌਕਾ ਦਿੱਤਾ ਆਪਾਂ ਨੂੰ ਹਨਾ।
ਜੀ ਬਾਈ।
ਹਾਂਜੀ ਹਾਂਜੀ।
ਜੀ ਜੀ ਜੀ
ਤੇ ਠੀਕ ਆ ਬਾਈ, ਚੜ੍ਹਦੀ
ਠੀਕ ਹੈ ਬਾਈ,
ਸ਼ੁਕਰੀਆ ਬਾਈ।
ਕਲਾ, ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਹਨਾ।
ਸ਼ੁਕਰੀਆ।
ਜਮਾ ਜਮਾ ਲਾਜ਼ਮੀ ਬਾਈ।
ਤੇ ਬਾਕੀ ਵੀਰੇ ਇੱਕ ਥੋੜ੍ਹੀ ਜਿਹੀ ਹੋਰ ਗੱਲ ਕਰ ਲਈਏ, ਜਿਵੇਂ ਆਪਣੀ ਹਰੇਕ ਵੀਡੀਓ ਦੇ ਵਿੱਚ ਹੁੰਦੀ ਆ ਵੀ ਜਿਵੇਂ ਅੱਜ ਕੱਲ੍ਹ ਨੌਜਵਾਨੀ ਨਸ਼ੇ ਵੱਲ ਵਾਲਾ ਹਨਾ ਧੱਸਦੀ ਜਾਂਦੀ ਆ ਨਸ਼ੇ 'ਚ,
ਹਾਂਜੀ ਬਾਈ, ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਉਹਨਾਂ ਲਈ ਵੀਰੇ ਇੱਕ ਮੈਸੇਜ ਦਿਓ ਥੋੜ੍ਹਾ ਜਿਹਾ।
ਨੌਜਵਾਨਾਂ ਨੂੰ ਮੈਸੇਜ ਇਹੀ ਆ ਬਾਈ, ਸਭ ਤੋਂ ਪਹਿਲਾਂ ਆਪਣਾ ਗੋਲ ਸੈੱਟ ਕਰੋ ਤੇ ਗੋਲ ਸੈੱਟ ਕਰਕੇ ਉਸ 'ਤੇ ਲੱਗੇ ਰਹੋ।
ਹਾਂਜੀ ਹਾਂਜੀ।
ਤੇ ਜਿਹੜਾ ਸਾਈਕਲਾਂ ਵਾਲਾ ਇਹ ਸੋਹਣਾ ਇਹ ਹੈਗਾ ਬਾਈ, ਇਹਦੇ ਨਾਲ ਇੱਕ ਤਾਂ ਹੋ ਜਾਂਦੀ ਹੈ ਸਵੇਰ ਦੀ ਸੈਰ, ਤੇ ਦੂਸਰੀ ਗੱਲ ਮਾਇੰਡ ਫਰੈਸ਼ ਹੁੰਦਾ, ਕਿਉਂਕਿ ਆਪਾਂ ਸਰੀਰ ਦੀ ਕਸਰਤ ਹੋ ਗਈ, ਠੀਕ ਆ, ਫਿਰ ਆਲਾ ਦੁਆਲਾ ਨੇੜੇ ਸੋਹਣਾ ਮਿਲਦਾ ਹੈਗਾ ਆਪਾਂ ਨੂੰ, ਸੋਹਣਾ ਮਾਹੌਲ ਮਿਲਦਾ ਹੈਗਾ, ਉਹਦੇ ਨਾਲ ਮਾਇੰਡ ਫਰੈਸ਼ ਹੁੰਦਾ ਤੇ ਕੰਮ 'ਤੇ ਵਧੀਆ ਫੋਕਸ ਹੁੰਦਾ ਗਾ ਜੀ।
ਸਹੀ ਹੈ ਬਾਈ। ਹਾਂਜੀ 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 ਹਾਂਜੀ। ਸਹੀ ਹੈ ਵੀਰੇ। ਸਹੀ ਹੈ ਵੀਰੇ।
ਇਸ ਲਈ ਸਾਰਿਆਂ ਨੂੰ, ਯੂਥ ਨੂੰ, ਮੁੰਡੇ ਕੁੜੀਆਂ ਸਾਰਿਆਂ ਨੂੰ ਬੇਨਤੀ ਆ ਵੀ ਆਪਣਾ ਗੋਲ ਸੈੱਟ ਕਰੋ, ਫੋਕਸ ਕਰੋ ਤੇ ਲੱਗੇ ਰਹੋ ਜੀ।
ਹਾਂਜੀ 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 ਹਾਂਜੀ। ਠੀਕ ਆ ਬਾਈ, ਤੇ ਬਹੁਤ ਬਹੁਤ ਸ਼ੁਕਰੀਆ ਬਾਈ। ਤੇ ਵੀਰ ਉਹਨਾਂ ਨੂੰ ਆਪਾਂ ਦਿੱਤਾ ਰੇਲੇ ਦਾ cycle, double disc brake, ਉਨੱਤੀ ਵੀਲ ਦੇ ਵਿੱਚ, ਸੱਤ ਤਿੰਨ ਗੇਅਰ ਦੇ ਵਿੱਚ ਆ ਗਿਆ ਤੇ ਚਲਾਈ ਦੇ ਵਿੱਚ ਬਹੁਤ ਸੋਹਣਾ ਸਾਈਕਲ ਆ ਇਹ।
ਹਾਂਜੀ ਹਾਂਜੀ।
ਤੇ ਜਿਹੜੀ ਵਾਇਰ ਇਹਦੀ ਆ ਗਈ ਉਹ ਸਾਰੀ ਅੰਡਰ ਵਾਇਰ ਆ ਗਈ ਤੇ ਪੂਰਾ ਸੋਹਣਾ ਸਾਈਕਲ ਆ, ਗ੍ਰੇ ਆ ਗਿਆ ਇਹ, ਗ੍ਰੇ ਮਟੀਰੀਅਲ ਹੈ, ਗ੍ਰੇ ਰੇਲੇ ਸਾਈਕਲ।
ਬਹੁਤ ਬਹੁਤ ਸੋਹਣਾ।
ਸ਼ੁਕਰੀਆ ਜੀ, ਧੰਨਵਾਦ ਵੀਰੇ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।